ਬਾਂਹ ਦਾ ਆਪਰੇਸ਼ਨ ਵਾਸਤੇ ਤੁਸੀਂ ਅੰਦਰ ਲੈ ਗਏ, ਉਸ ਤੋਂ ਬਾਅਦ ਮੁੰਡੇ ਨੂੰ ਅੱਜ ਤੱਕ ਹੋਸ਼ ਹੀ ਨਹੀਂ ਆਇਆ ਜੀ। ਅੱਜ ਮੁੰਡਾ ਚਲੇ ਗਿਆ ਸਾਡੇ ਵਿੱਚੋਂ।
ਅੱਜ ਸਾਨੂੰ ਪਤਾ ਲੱਗਾ ਡੈਥ ਹੋ ਗਈ।
ਮੈਂ punjab sarkar ਦੇ ਅੱਗੇ ਵੀ ਇਹੀ ਬੇਨਤੀ ਕਰਦਾ ਹਾਂ ਵੀ ਇਹ ਜੋ ਜਿਹੜੇ ਡਾਕਟਰ ਹੈ ਨਾ, ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਕਿਸੇ ਦਾ ਘਰ ਹੋਰ ਨਾ ਉਜੜੇ। ਸਾਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਜੀ ਕਾਰਵਾਈ ਕਰਕੇ ਇਹਨੂੰ ਡਾਕਟਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸੀ ਜੀ, ਸਾਰਾ ਮਾਮਲਾ ਕੀ ਹੈ ਸਰ ਇਹ?
ਇਹ ਜੀ ਬੈਰ ਮਾਜਰੇ ਤੋਂ ਆਪਾਂ ਨੂੰ ਨਿਊਜ਼ ਮਿਲੀ ਸੀ ਔਨ 24th ਪਿਛਲੇ ਮਹੀਨੇ ਦੀ 24 ਤਰੀਕ ਨੂੰ ਨਿਊਜ਼ ਮਿਲੀ ਹੈ ਕਿ ਬੰਦਾ ਘਰੋਂ ਡਿੱਗ ਗਿਆ, ਮਤਲਬ ਕੋਠੇ ਤੋਂ ਡਿੱਗ ਗਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਹਸਪੀਟਲਾਈਜ਼ ਕਰਾਇਆ ਗਿਆ ਸੀ ਇਹਦੇ ਪਰਿਵਾਰ ਵੱਲੋਂ। ਤੇ ਅੱਜ ਮਾਰਨਿੰਗ 'ਚ ਸਾਨੂੰ ਰੁਕਾ ਆਇਆ ਜੀ ਹਸਪੀਟਲ ਵੱਲੋਂ ਕਿ ਇਹਦੀ ਡੈਥ ਹੋ ਗਈ ਹੈ ਤੇ ਇਹਦੀ ਇੱਕ ਸਰਜਰੀ ਸੀਗੀ ਜਿਸ ਕਰਕੇ ਇਹ ਹਸਪੀਟਲਾਈਜ਼ ਸੀਗਾ। ਤੇ ਜਦੋਂ ਸਾਨੂੰ ਪਤਾ ਲੱਗਿਆ ਕਿ ਸਰਜਰੀ ਦੇ ਪਤਾ ਨਹੀਂ ਕੀ ਰੀਜ਼ਨਸ ਰਹੇ ਨੇ ਕਿ ਮਤਲਬ ਇਹਨੂੰ ਇੱਕਦਮ ਕਿਉਂ ਡੈਥ ਹੋਈ ਹੈ, ਉਹ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਹਾਲੇ ਫਿਲਹਾਲ ਮਾਮਲੇ ਨੂੰ। ਬਟ ਇਹਦਾ ਆਪਾਂ ਇਹਦੇ ਪਰਿਵਾਰ ਨੂੰ ਇਹ ਕਿਹਾ ਹੈ ਕਿ ਆਪਾਂ ਇਹਦਾ ਕਿਉਂਕਿ ਇੱਕ ਪ੍ਰੋਪਰ ਪ੍ਰੋਸੀਜਰ ਹੁੰਦਾ ਜਿਹਨੂੰ ਫੋਲੋ ਕਰਨਾ ਪੈਂਦਾ, ਤੇ ਆਪਾਂ ਇਹਦੀ 174 ਦੀ ਕਾਰਵਾਈ ਕਰਵਾਵਾਂਗੇ। ਉਸ ਤੋਂ ਬਾਅਦ ਜੋ ਵੀ ਵਿਸਰੇ ਦੀ ਰਿਪੋਰਟ ਆਊਗੀ ਉਹਦੇ ਅਕੋਰਡਿੰਗਲੀ ਆਪਾਂ ਇਸ ਚੀਜ਼ ਨੂੰ ਅੱਗੇ ਕੈਰੀ ਔਨ ਕਰਾਂਗੇ। ਬਾਕੀ ਸਾਡੇ ਅਫਸਰ ਸਾਹਿਬਾਨ ਜਿਵੇਂ ਵੀ ਮਤਲਬ ਸਾਨੂੰ ਜੋ ਵੀ ਹੁਕਮ ਹੋਊਗਾ ਜਾਂ ਜੋ ਵੀ ਅਕੋਰਡਿੰਗ ਟੂ the situation ਜਿਹੜੀ ਰਿਪੋਰਟਸ ਆਉਣਗੀਆਂ ਉਹਦੇ ਅਕੋਰਡਿੰਗਲੀ FIR ਜਾਂ ਜੋ ਵੀ ਨੈਕਸਟ ਸਟੈਪ ਲਿਆ ਜਾਊਗਾ।
ਤੇ ਬਾਅਦ ਚ ਉਹੀ ਸਾਰਾ ਸਟਾਫ ਉਹਨਾਂ ਨੂੰ ਲੈ ਕੇ SM plus ਜੋ ਵੀ ਸਟਾਫ ਜੋ ਵੀ ਸੀਗੇ, ਉਹ ਨਾਲ ਦੀ ਨਾਲ ਇਹਦੇ ਬੱਤੀ ਗਏ ਆ ਜੀ। ਉੱਥੇ ਜਾ ਕੇ ਐਡਮਿਟ ਹੋਇਆ ਜੀ। ਹੁਣ ਕਈ ਦਿਨ ਉੱਥੇ ICU 'ਚ ਰਹਿਣ ਤੋਂ ਬਾਅਦ ਡੈਥ ਹੋ ਗਈ ਹੈ ਜੀ। ਤੇ ਰੀਜ਼ਨ ਆਹ ਦੱਸਿਆ ਜਾ ਰਿਹਾ ਹੈ ਜੀ ਕਿ ਅਖੇ ਜੀ ਉਹ ਡਰਿੰਕ ਕਰਦਾ ਸੀਗਾ ਜਾਂ ਪਲੰਬਰ ਸੀਗਾ ਜੀ। ਬਟ ਅਸੀਂ ਨਹੀਂ ਮੰਨ ਸਕਦੇ ਇਸ ਗੱਲ ਨੂੰ ਜੀ ਉਹ ਡਰਿੰਕ ਵਗੈਰਾ, ਕਿਉਂਕਿ ਉਹ ਆਹ ਸਾਰਾ ਇਲਾਕਾ ਖੜਿਆ ਹੈ ਜੀ। ਕੋਈ ਕਹਦੇ ਵੀ ਉਹ ਨਸ਼ਾ ਕਰਦਾ, ਉਹ ਕਦੇ ਨਸ਼ਾ ਨਹੀਂ ਕਰਦਾ। ਇਹ ਝੂਠੀ ਗੱਲ ਹੈ ਜੀ। ਆਹ ਸਰਪੰਚ ਸਾਹਿਬ, ਇਹਨਾਂ ਤੋਂ ਪੁੱਛ ਲਓ ਜੀ, ਉਹ ਕਦੇ ਨਸ਼ਾ ਨਹੀਂ ਕਰਦਾ।
ਸਾਹਿਬ, ਫਿਰ ਇਸ ਸਾਰੀ ਘਟਨਾ ਤੋਂ ਬਾਅਦ ਅਗਲਾ ਸਟੈਪ ਤੁਸੀਂ ਕੀ ਸੀ, ਕਿੱਥੇ ਪਹੁੰਚੇ ਅੱਜ?
ਦੇਖੋ, ਅਸੀਂ ਤਾਂ ਨਾ ਇੱਕ ਉਮੀਦ ਨੂੰ ਇੱਥੇ ਆਏ ਆ ਲਹਿਲੀ ਚੌਂਕੀ ਜਿਹੜੀ ਆਪਾਂ ਸਾਨੂੰ ਲੱਗਦੀ ਹੈ, ਇਨਸਾਫ ਦੀ ਮੰਗ ਵਾਸਤੇ ਅਸੀਂ ਆਏ।
ਇਨਸਾਫ ਦੀ ਮੰਗ ਹੈ।
ਸਾਡੇ 'ਚ ਦੇਖੋ ਇਹ ਬਹੁਤ ਸਾਡੇ ਘਰ ਰੋਟੀਆਂ ਨਹੀਂ ਪੱਕ ਰਹੀਆਂ ਅੱਜ। ਧਰਨੇ ਵੀ ਅਸੀਂ ਤਾਂ ਇਹ ਆ ਵੀ ਪਰਿਵਾਰ ਦੇ ਕੋਲ ਅਸੀਂ ਸਾਰੇ ਬੈਠੇ, ਸਾਰੇ ਇਕਜੁੱਟ ਹੋ ਕੇ ਆਪਾਂ ਤਾਂ ਇਹੀ ਮੰਗ ਕਰਦੇ ਆ ਵੀ ਵੱਧ ਤੋਂ ਵੱਧ ਮੰਨ ਲਿਓ ਇਹ ਆਪਣੀ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰੋ ਤਾਂ ਕਿ ਇਹ ਜੋ ਡਾਕਟਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ। ਮੈਂ punjab sarkar ਦੇ ਅੱਗੇ ਵੀ ਇਹੀ ਬੇਨਤੀ ਕਰਦਾ ਹਾਂ ਵੀ ਇਹ ਜੋ ਜਿਹੜੇ ਡਾਕਟਰ ਹੈ ਨਾ, ਇਹਨਾਂ ਦੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਕਿਸੇ ਦਾ ਘਰ ਹੋਰ ਨਾ ਉਜੜੇ, ਕਿਸੇ ਦਾ ਜਿਹੜਾ ਚੁੱਲ੍ਹਾ ਨਾ ਠੰਡਾ ਹੋਵੇ। ਸਾਨੂੰ ਇਹੀ ਬੇਨਤੀ ਹੈ ਵੀ ਵੱਧ ਤੋਂ ਵੱਧ ਜੀ ਕਾਰਵਾਈ ਕਰਕੇ ਇਹਨੂੰ ਡਾਕਟਰ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਠੀਕ ਹੈ, ਹਾਂਜੀ ਭਾਜੀ।
ਹਾਂਜੀ, ਸਭ ਤੋਂ ਵੱਡੀ ਗੱਲ ਇਹ ਹੈ ਜੀ, ਦੇਖੋ ਜਿਹੜੇ ਪਰਿਵਾਰ ਦੇ ਮੁੰਡੇ ਨਾਲ ਹੈ, ਜਿਹੜੇ ਹਸਪਤਾਲ 'ਚ ਕੇਸ ਵਿਗੜਿਆ ਹੈ, ਡੇਰਾਬੱਸੀ ਹਸਪਤਾਲ 'ਚ ਵਿਗੜਿਆ ਸਾਡੇ, ਉਹ ਉੱਥੇ ਮੁੰਡੇ ਨਾਲ ਹੈ ਤੇ ਉੱਥੇ ਦਾ ਜਿਹੜਾ ਪ੍ਰਸ਼ਾਸਨ ਹੈ ਹਸਪਤਾਲ ਦਾ, ਉਹ ਆਪਣੀ ਮਰਜ਼ੀ ਨਾਲ ਹੀ ਉੱਥੋਂ ਉਹਨੂੰ ਮੁੰਡੇ ਨੂੰ ਰੈਫਰ ਕਰਦਾ ਬੱਤੀ 'ਚ। ਜਿਹੜੇ ਮੁੰਡੇ ਨਾਲ ਹੈ ਉਹਨਾਂ ਨੂੰ ਨਹੀਂ ਪਤਾ, ਘਰ ਦੇ ਮੈਂਬਰਾਂ ਨੂੰ ਕੁਝ ਨਹੀਂ ਪਤਾ ਕਿ ਕਿੱਥੇ ਕਿਆ ਹੋਇਆ ਮੁੰਡੇ ਨੂੰ ਕਿਆ ਨਹੀਂ। ਇਹਨਾਂ ਨੇ ਪੁੱਛਿਆ ਵੀ ਕਿ ਮੁੰਡੇ ਨੂੰ ਹੋਇਆ ਕੀ, ਇਹਨਾਂ ਨੂੰ ਠੀਕ ਠਾਕ ਲੈ ਕੇ ਆਏ ਸੀ ਅਸੀਂ, ਇਹਦੀ ਬਾਂਹ ਦਾ ਆਪਰੇਸ਼ਨ ਹੋਣਾ ਹੈ।
ਬਾਂਹ ਦਾ ਆਪਰੇਸ਼ਨ ਵਾਸਤੇ ਤੁਸੀਂ ਅੰਦਰ ਲੈ ਗਏ, ਉਸ ਤੋਂ ਬਾਅਦ ਮੁੰਡੇ ਨੂੰ ਅੱਜ ਤੱਕ ਹੋਸ਼ ਹੀ ਨਹੀਂ ਆਇਆ ਜੀ। ਅੱਜ ਮੁੰਡਾ ਚਲੇ ਗਿਆ ਸਾਡੇ ਵਿੱਚੋਂ।
ਅੱਜ ਸਾਨੂੰ ਪਤਾ ਲੱਗਿਆ ਡੈਥ ਹੋ ਗਈ।
ਅੱਛਾ, ਠੀਕ ਹੈ।
ਹਾਂਜੀ, ਹੁਣ 32 ਚ ਹੈ ਮੁੰਡਾ ਅਦੇ, ਆਪਾਂ ਡੈੱਡ ਬੋਡੀ ਲਈ ਨਹੀਂ ਕਿਉਂਕਿ ਆਪਾਂ ਹੋਲਡ ਕੀਤੀ ਹੋਈ ਉੱਥੇ, ਕਿਉਂਕਿ ਉਹ ਡੈੱਡ ਬੋਡੀ ਬਿਨਾ ਉਹ ਤੋਂ ਮੈਡੀਕਲ ਤੋਂ,
ਪੋਸਟਮਾਰਟਮ
ਘਟਨਾ ਨੂੰ ਲੈ ਕੇ ਕੰਪਲੀਟ ਕਰਤੀ ਜੀ?
ਪੋਸਟਮਾਰਟਮ ਤੋਂ ਬਿਨਾ।
ਕਰਤੀ।
ਹਾਂਜੀ ਹਾਂ, ਕਰਤੀ ਸਰ। ਉਹ ਬਿਨਾ ਪੋਸਟਮਾਰਟਮ ਤੋਂ ਸਾਨੂੰ ਆਪਾਂ ਵਾਪਸ ਕਰ ਰਹੇ ਜੀ ਬੋਡੀ ਜੀ।
ਠੀਕ, thank you.
ਠੀਕ ਹੈ। ਤਾਂ।